ਯਾਰ ਮੈਂ ਤੁਹਾਨੂੰ ਪੱਦ ਮਾਰਨ ਵਾਲਾ ਨਹੀਂ ਯਾਰ।
ਟੈਂਪੂ ਆ ਮੈਂ ਟੈਂਪੂ ਆ ਮੈਂ ਟੈਂਪੂ ਆ ਮੈਂ ਟੈਂਪੂ ਆ ਮੈਂ ਟੈਂਪੂ। ਬਾਪੂ ਝੂਠ ਮਾਰਿਆ ਜੀ, ਝੂਠ ਮਾਰਿਆ ਜੀ, ਝੂਠ।
ਉਹ ਜਾ ਸਦਰੋ।
ਲੈ ਬਾਪੂ ਚਾਹ।
ਓਹੋ, ਉਹ ਕਮਲੇ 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 ਹੀ ਰਹਿ ਗਏ ਨਾ। ਉਹ ਕਮਲੀਏ, ਗਲਾਸ ਰੱਖ ਕੇ ਲਿਆਈ ਦੇ ਹੁੰਦੇ ਟਰੇ 'ਚ।
ਬਾਪੂ ਤੂੰ ਹੀ ਤਾਂ ਕਿਹਾ ਸੀ ਚਾਹ ਟਰੇ ਚ ਲਿਆ।
ਤੈਨੂੰ ਟਰੇ ਦੇ ਵਿੱਚ ਆ ਐ ਨਹੀਂ ਕਿਹਾ ਸੀ ਗਲਾਸ ਵਿੱਚ ਰੱਖ ਕੇ ਲਿਆਉਣੇ ਆ। ਹੁਣ ਬੈਠੇ ਚਾਰੇ ਮੂੰਹ ਲਾਉਣਗੇ ਇਹਨੂੰ।
ਹੁਣ ਆਏ ਪੀ ਲੈ ਬਾਪੂ।
ਬਾਈ, ਸਿੱਧੂ ਮਸੂਰੀ ਵਾਲੀ ਦੇ ਗਾਣੇ ਸੁਣਾ ਦੇ।
ਕਿਹੜੀ ਸਿੱਧੂ ਮਸੂਰੀ?
ਸਿੱਧੂ ਮਸੂਰੀ ਵਾਲੀ।
ਉਹ ਕਿਹੜਾ ਭਰਾਵਾ, ਇਹ ਕੌਣ ਆ ਸਿੱਧੂ ਮਸੂਰੀ?
ਭਾਈ ਆ ਭਾਈ।
ਕਿਹੜਾ
ਉਹ ਜਿਹੜਾ ਐਂ ਕਰਦਾ, ਜਿਹੜਾ ਐਂ।
ਭੁੰਡੀ ਓਏ, ਐਂ ਕਾਹਤੋਂ ਕਰਦਾ ਹੱਥ? ਉਹ ਨਹੀਂ ਕੋ ਕਰਦਾ, ਕਿਉਂ ਡਰੀ ਜਾਂਦਾ? ਇਹ ਤੂੰ ਟੈਂਪੂ ਆ?
ਉਹ ਕੀ ਹੁੰਦਾ ਬਾਈ?
ਸਟੂਲਾ।
ਤੇ ਉਹ ਕੀ ਹੁੰਦਾ ਸਟੂਲਾ?
ਟੈਂਪੂ, ਤੂੰ ਟੈਂਪੂ ਆ।
ਅੱਛਾ ਬਾਈ, ਪੱਕੀ ਗੱਲ ਹੈ?
ਹਾਂ। ਹਾਂ।
ਅੱਛਾ ਬਾਈ,
ਪੁੱਛ ਲਈ ਆਦੇ ਭਾਪੇ ਨੂੰ।
ਪਾਪੇ ਨੂੰ ਪਤਾ ਮੇਰੇ?
ਤੇਰਾ ਤਾਂ ਪਾਪਾ ਵੀ ਟੈਂਪੂ ਆ।
ਉਹ ਆ
ਤੇ ਹੋਰ।
ਠੀਕ ਹੈ, ਪੁੱਛੂਗਾ ਮੈਂ। ਮੈਂ ਟੈਂਪੂ ਆ, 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 ਮੈਂ ਟੈਂਪੂ ਆ। ਗਦੀਏ, ਤੈਨੂੰ ਇੱਕ ਗੱਲ ਪਤਾ ਲੱਗੀ ਹੈ?
ਹਾਂ। ਕੀ?
ਜਿਹੜੇ ਆਪਣੇ ਆੜੀ ਵੀਰਾ ਨਹੀਂ ਆਉਂਦਾ ਹੁੰਦਾ, ਆੜੀ ਬਾਈ, ਹੈਨਾ, ਉਹ ਕਹਿੰਦਾ ਤੂੰ ਟੈਂਪੂ ਹੈ।
ਹਾਂ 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 ਹਾਂ। ਸਵਾਰੀਆਂ ਵਾਲਾ?
ਉਹ ਨਹੀਂ, ਉਹ ਕੀ ਕਹਿੰਦਾ ਸੀ, ਸਟੂਲਾ।
ਹਾਂ ਹਾਂ ਹਾਂ।
ਹਾਂ, ਉਹ ਕਹਿੰਦਾ ਤੇਰਾ ਬਾਪੂ ਵੀ ਹੈ।
ਆਪਾਂ ਬਾਪੂ ਨੂੰ ਕਹੀਏ, ਝੂਟਾ ਦਊਗਾ ਫਿਰ ਬਾਪੂ ਟੈਂਪੂ ਆ।
ਪੁੱਛੇ ਬਾਪੂ ਨੂੰ। ਆ ਜਾ ਆ ਜਾ ਆ ਜਾ ਆ ਜਾ, ਆ ਜਾ। ਭੂਆ ਮੈਂ ਟੈਂਪੂ ਆ, ਮੈਂ ਟੈਂਪੂ ਆ, ਮੈਂ ਟੈਂਪੂ। ਬਾਪੂ, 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 ਆਪਣੇ ਘਰੇ ਉਹ ਨਹੀਂ ਆਉਂਦਾ ਹੁੰਦਾ ਆੜੀ ਬਾਈ, ਹਨਾ?
ਹਾਂ ਹਾਂ। ਕੌਣ? ਹਾਂ। ਹਾਂ।
ਉਹ ਕਹਿੰਦਾ ਤੂੰ ਟੈਂਪੂ ਹੈ।
ਤੈਨੂੰ ਕੀ ਇਹ ਕਿਹਨੇ ਪਾਠ ਪੜਾ ਦੀ?
ਬਾਪੂ, ਉਹ ਕਹਿੰਦਾ ਕਹਿੰਦਾ ਤੇਰਾ ਬਾਪੂ ਵੀ ਟੈਂਪੂ ਹੈ।
ਚੱਲ
ਉਹ ਬਾਪੂ
ਬਾਪੂ ਝੂਟਾ ਦੇ ਦੇ, ਤੂੰ
ਚਲੋ
ਦੇ ਦੇ ਬਾਪੂ ਝੂਟਾ, ਦੇ ਦੇ ਬਾਪੂ,
ਟੈਂਪੂ ਆ। ਦੇ ਦੇ ਬਾਪੂ ਝੂਟਾ, ਬਾਪੂ ਝੂਟਾ ਦੇ, ਝੂਟਾ ਦੇ ਬਾਪੂ।
ਚਲੋ ਭੱਜੋ ਇੱਥੋਂ। ਅਰੇ ਪੁੱਠੀਆਂ ਪਾਠ ਤਾਂ ਪੜਦੇ ਆ।
ਬਾਪੂ ਦੇ ਦੇ ਨਾ ਬਾਪੂ, ਦੇ ਦੇ ਝੂਟਾ ਬਾਪੂ ਬਣ ਕੇ, ਬਾਪੂ ਬਣ ਕੇ।
ਚਲੋ ਭਾਜੋ। ਤੂੰ ਸੁਣਦਾ ਨੀ ਗਾ।
ਉਹ ਕਿਵੇਂ ਬਾਪੂ?
ਠੀਕ ਆ ਬਾਈ।
ਹੋਰ ਠੀਕ ਠਾਕ ਆ?
ਹਾਂ ਵਧੀਆ, ਤੂੰ ਸੁਣਾ।
ਢਿੱਲਾ ਜਿਹਾ ਬੈਠਾ।
ਉਹ ਵੈਸੇ ਤੂੰ ਇਹਨਾਂ ਨੂੰ ਕੱਲ ਕੀ ਪਾਠ ਦੀ ਪੜ੍ਹਾਈ ਆ?
ਕਿਹਨੂੰ?
ਆ ਜਵਾਕਾਂ ਇਹਨਾਂ ਨੂੰ।
ਮੈਂ ਜਵਾਕਾਂ ਨੂੰ ਕੀ ਕਹਿਤਾ?
ਪਤਾ ਨਹੀਂ ਇੱਥੇ ਕੀ ਟੱਪਦੇ ਫਿਰਦੇ ਸੀਗੇ, ਰੌਲਾ ਪਾਈ ਜਾਂਦੇ ਸੀ।
ਕੀ ਆਂਦੇ ਸੀ?
ਪਤਾ ਨਹੀਂ ਕੀ ਟੈਂਪੂ ਟੈਂਪੂ ਕਰਦੇ ਫਿਰਦੇ ਸੀਗੇ। ਕੀ ਕਿਹਾ ਸੀ ਤੂੰ?
ਉਹ ਮੈਂ ਤਾਂ ਕੌਣ ਨੀ ਕਿਹਦਾ ਰੋਜ਼ ਤੁਰਿਆ ਆਉਂਦਾ ਸੀ ਕੱਲ।
ਹਾਂ
ਮੈਂ ਕਿਹਾ ਕਿਵੇਂ ਭੁੰਡੀ, ਤੇ ਬਸ ਇਹ ਇੱਕ ਅੱਧਾ ਮਿੰਟ ਖੜਾ ਹੈ।
ਹਾਂ।
ਮੈਂ ਤਾਂ ਇਹਨੂੰ ਕੌਣ ਨੀ ਕਿਹਾ ਹੈਗਾ।
ਇੱਥੇ ਮੇਰੇ ਮਗਰ ਪਏ, ਟੈਂਪੂ ਟੈਂਪੂ ਹੂਟਾ ਦਵਾ, ਟੈਂਪੂ ਹੂਟਾ ਦਵਾ।
ਤੇ ਦਵਾ ਦੇਣਾ ਹੀ ਇੱਕ। ਹੁਣ ਮੈਂ ਵੇਖ ਕੇ ਆਇਆ ਆ, ਬਾਹਰ ਚ ਲੱਗੇ ਪਏ ਆ, ਪੀਚੋ ਖੇਡੀ ਜਾਂਦੇ ਆ ਜਵਾਕਾਂ ਨਾਲ।
ਉਹ ਪਰ ਹੁਣ ਕੀ ਕਰੀਏ ਕਮਲਿਆਂ ਨਾਲ, ਜਵਾਕਾਂ ਨਾਲ ਜਵਾਕ ਹੋਏ ਵੇ ਆ, ਮੈਂ ਕੀ ਕਰਾਂ ਇਹਨਾਂ ਦਾ?
ਹੁਣ ਆਏ ਆ, ਹੁਣ ਤਾਂ ਫਿਰ ਹੁਣ ਕਰ ਵੀ ਕੀ ਸਕਦੇ ਆਪਾਂ।
ਬਸ ਫਿਰ ਹੁਣ ਤੂੰ ਦੱਸ ਦੇ ਮੈਂ ਕੀ ਕਰਾਂ ਇਹਨਾਂ ਦਾ ਹੱਲ।
ਬਾਈ ਤੇਰੀ ਵਾਰੀ ਆ ਹੁਣ।
ਮੇਰੀ ਵਾਰੀ ਆ, ਮੇਰੀ ਆ, ਮੇਰੀ ਵਾਰੀ ਆ, ਮੇਰੀ ਵਾਰੀ ਆ, ਮੇਰੀ ਵਾਰੀ ਆ, ਮੇਰੀ ਵਾਰੀ ਆ।
ਮੇਰੀ ਹੈ, ਮੈਨੂੰ ਨਹੀਂ ਪਤਾ, ਮੇਰੀ ਹੈ, ਮੇਰੀ ਹੈ, ਮੇਰੀ, ਮੈਨੂੰ ਨਹੀਂ ਪਤਾ, ਮੇਰੀ। ਮੈਨੂੰ ਨਹੀਂ ਨਾ, ਮੈਂ ਨਹੀਂ, ਮੇਰੀ ਹੈ।
ਮੈਂ ਨਹੀਂ, ਮੇਰੀ ਵਾਰੀ ਆ, ਮੇਰੀ ਵਾਰੀ।
ਆ ਬਿੱਟੂ ਵੀ ਆ ਗਿਆ।
ਹਾਂਜੀ, ਹੋਰ ਕੀ ਹਾਲ ਆ ਜੀ?
ਉਹ ਬੱਲੇ ਬਿੱਟੂ, ਤੂੰ ਕਿਵੇਂ ਅੱਜ ਇੱਧਰ ਨੂੰ ਓਏ?
ਬਸ ਜੀ ਤੁਹਾਡੀ ਸੇਵਾ ਨਾਲ।
ਨੰਗਿਆ ਨੂੰ ਕਹਿ ਜਾਂਦਾ ਕਿ ਸਪੈਸ਼ਲ ਆਇਆ?
ਨਾ, ਬਸ ਇੱਧਰ ਆਏ ਸੀ ਜੀ ਕਿਸੇ ਪਾਸੇ।
ਹੋਰ ਬਿੱਟੂ ਕਿਵੇਂ ਆ?
ਠੀਕ ਹੈ ਜੀ।
ਹੋਰ ਠੀਕ ਠਾਕ ਘਰੇ?
ਹਾਂਜੀ, ਵਧੀਆ ਵਧੀਆ ਜੀ।
ਤੂੰ ਮੁੜ ਕੇ ਵਿਆਹ ਤੋਂ ਬਾਅਦ ਮੂੰਹ ਹੀ ਨਹੀਂ ਵਿਖਾਇਆ, ਗੇੜਾ ਗੂੜਾ ਹੀ ਨਹੀਂ ਮਾਰਿਆ।
ਨਹੀਂ ਜੀ, ਟਾਈਮ ਹੀ ਨਹੀਂ ਲੱਗਿਆ।
ਅੱਛਾ, ਹੋਰ ਕਿਵੇਂ ਗੇੜੇ ਮਾਰੇ ਅੱਜ?
ਹਾਂਜੀ, ਬਸ ਜੀ ਇੱਧਰ ਆਏ ਸੀ, ਮੈਂ ਕਿਹਾ ਬਾਪੂ ਹੁਣਾਂ ਨੂੰ ਮਿਲ ਜੀਏ।
ਅੱਛਾ, ਠੀਕ ਆ, ਠੀਕ ਆ, ਚਲੋ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਹੋਰ ਠੀਕ ਆ ਨਾ? ਉਹ ਟੈਂਪੂ, ਓਹੋ ਹੋ, ਉਹ ਪੁੰਡੀ, ਉਹ ਚਾਹ ਮੰਗਾ ਘੁੱਟ।
ਉਹ ਬਾਪੂ ਚਾਹ ਨੂੰ ਤਾਂ ਚੱਲ ਕੋਈ ਨਹੀਂ।
ਉਹ ਕੋਈ ਨੀ, ਘੁੱਟ ਪੀ ਲਾ, ਤੇਰੇ ਬਹਾਨੇ ਨਾਲ ਅਸੀਂ ਪੀ ਲਾਂਗੇ।
ਹੁਣ ਬਿੱਟੂ ਦਾ ਹੀ ਕੰਮ ਵਧੀਆ ਵਾ।
ਹਾਂ ਹਾਂ ਫਿਰ ਹਾਂ, ਇਹ ਤਾਂ ਕੰਮ ਕਰਨਾ ਹੀ ਕਰਨਾ, ਫਿਰ ਕੰਮ ਬਿਨਾਂ ਤਾਂ ਸਰਦਾ ਹੀ ਨਹੀਂ।
ਹਾਂ, ਹੁਣ ਬਿੱਟੂ ਵਧੀਆ ਕੰਮ।
ਲੈ ਬਾਪੂ ਚਾਹ।
ਓਹੋ, ਉਹ ਸਿੱਧਰ ਗਏ, ਟਰੇ 'ਚ ਪਾ ਕੇ ਲਿਆਈ ਦੀ ਹੁੰਦੀ ਆ, ਜਦੋਂ ਆਇਆ ਗਿਆ ਬੈਠਾ ਹੋਵੇ, ਬੰਦੇ ਬੈਠੇ ਆ।
ਠੀਕ ਆ ਬਾਪੂ। ਲੈ ਬਾਪੂ ਚਾਹ।
ਓਹੋ, ਉਹ ਕਮਲੇ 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 ਹੀ ਰਹਿ ਗਏ ਨਾ। ਉਹ ਕਮਲੀਏ, ਗਲਾਸ ਰੱਖ ਕੇ ਲਿਆਈ ਦੇ ਹੁੰਦੇ ਟਰੇ 'ਚ।
ਬਾਪੂ ਤੂੰ ਹੀ ਤਾਂ ਕਿਹਾ ਸੀ ਚਾਹ ਟਰੇ ਚ ਲਿਆ।
ਤੈਨੂੰ ਟਰੇ ਦੇ ਵਿੱਚ ਆ ਐ ਨਹੀਂ ਕਿਹਾ ਸੀ ਗਲਾਸ ਵਿੱਚ ਰੱਖ ਕੇ ਲਿਆਉਣੇ ਆ। ਹੁਣ ਬੈਠੇ ਚਾਰੇ ਮੂੰਹ ਲਾਉਣਗੇ ਇਹਨੂੰ।
ਹੁਣ ਆਏ ਪੀ ਲੈ ਬਾਪੂ।
ਮੈਂ ਮੈਂ ਕੀ ਕਰਾਂ ਇਹਨੂੰ? ਜਾ ਲੈ ਜਾ, ਲੈ ਜਾ ਪਰੇ, ਕਮਲੀ ਪੱਲੇ ਪਾਏ ਆ, ਚਲੋ।
ਉਹ ਬਾਪੂ ਛੱਡ ਖੜਾ, ਤੂੰ ਚਾਹ ਨੂੰ ਕੀ ਆ, ਤੂੰ ਗੱਲਾਂ ਬਾਤਾਂ ਕਰ।
ਓ ਯਾਰ ਕੀ ਕਰਾਂ ਫਿਰ ਹੁਣ, ਜਦੋਂ ਸਿਧਰੇ ਪੱਲੇ ਪਏ ਆ। ਚੱਲ ਕੋਈ ਨਹੀਂ, ਫੇਰ ਸਹੀ ਕਿਤੇ ਮਾਰ।
ਇਹਦਾ ਬਾਪੂ ਜਿਹੜਾ ਦਿਨ ਕੱਢੀ ਜਾਂਦਾ।
ਹਾਂ, ਕੱਟਣੇ ਪੈਣੇ ਮੈਨੂੰ ਤਾਂ, ਬੱਚੇ ਜੋ ਆ, ਮਾਰ ਲਿਆ ਕਰੋ ਗੇੜਾ ਗੂੜਾ ਕਿਤੇ।
ਕੋਈ ਨਹੀਂ ਮਾਰਿਆ ਕਰਾਂਗੇ।
ਹੋਰ
ਬੈਟਰੀ ਪਵਾ ਦੇ ਦੇ।
ਬੈਟਰੀ ਤਾਂ ਬਹੁਤ ਚੱਲਦੀ ਆ।
ਉਹ ਵਿੱਚ ਵੱਜਦਾ ਯਾਰ,
ਜਹਾਜ਼ ਚੜਿਆ ਸੀ ਉੱਤੇ ਮੇਰਾ।
ਉਹ ਮੁਸ਼ਕ ਮਾਰਦਾ ਭਰਾਵਾ, ਨਹਾ ਨੂੰ ਲਿਆ ਕਰ ਯਾਰ, ਤੂੰ ਪਰੇ ਹਟ ਯਾਰ, ਭੈਣ ਚੋ ਮੁਸ਼ਕ ਤੇ ਮੁਸ਼ਕ ਮਾਰੀ ਜਾਂਦਾ ਤੇਤੋਂ।
ਹੂੰ।
ਬਦਲ ਲਿਆ ਕਰ ਲੀੜੇ ਲੂੜੇ, ਨਹਾ ਲਿਆ ਯਾਰ।
ਉਹੀ ਮੈਨੂੰ ਵੀ ਆਈ ਜਾਂਦਾ ਬਈ, ਲੱਗਦਾ ਬਿੱਟੂ ਨੇ ਪੱਦ ਮਾਰਤਾ।
ਯਾਰ ਮੈਂ ਤੁਹਾਨੂੰ ਪੱਦ ਮਾਰਨ ਵਾਲਾ ਨਹੀਂ ਗਾ ਯਾਰ।
ਹੋਰ ਤੇਰੇ ਪਲਾਸਟਰ ਕਰਾਇਆ ਵਾ?
ਪਲਾਸਟਰ ਹੀ ਕਰਾਇਆ ਯਾਰ।
ਗੁੱਸੇ ਹੋ ਗਿਆ।
ਗੁੱਸੇ ਹੀ ਹੋਣਾ ਯਾਰ।
ਬਿੱਟੂ ਬਹਿ ਯਾਰ, ਕਿੱਧਰ ਚੱਲਿਆ ਯਾਰ ਤੂੰ? ਐਵੇਂ ਹੀ ਉੱਠ ਖੜਾ ਯਾਰ।
ਯਾਰ ਤੁਸੀਂ ਗੱਲਾਂ ਹੀ ਉਹ ਕਰਦੇ ਆ, ਛੱਟ ਕਰਦੇ ਆ ਬੰਦੇ ਦੀ।
ਉਹ ਨਹੀਂ ਨਹੀਂ, ਤੂੰ ਬਹਿ, ਕੋਈ ਨਹੀਂ ਯਾਰ।
ਇਹ ਪੌਂਠੇ ਖਾ ਕੇ ਆਇਆ ਬਾਈ ਉਹਦੇ ਵਾਲੇ, ਉਹ ਉਹ ਐ ਪੱਟਦੇ ਆਪਾਂ ਜਿਹੜੀ ਮੂਲੀ ਵਾਲੇ।
ਮੂਲੀ ਵਾਲੇ? ਅੱਛਾ, ਮੂਲੀ ਵਾਲੇ ਖਾਦੇ ਬਿੱਟੂ ਇਹ?
ਹਾਂ,
ਹਾਂ, ਮੂਲੀ ਵਾਲੇ ਖਾਦੇ ਵੀਰੇ।
ਇਹ ਨਹੀਂ ਮਾਰਿਆ ਬਾਈ ਪੱਦ,
ਫਿਰ ਤੂੰ ਹੀ ਮਾਰਿਆ ਬਿੱਟੂ, ਸੱਚ ਆਂਦਾ ਇਹ।
ਨਹੀਂ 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 ਯਾਰ,
ਇਹਨੇ ਮਾਰਿਆ ਬਾਈ, ਇਹਨੇ ਭੂੰ ਭੂੰ ਕਰਿਆ ਭੂੰ।
ਚੱਲ ਕੋਈ ਨਹੀਂ, ਨਿਕਲ ਜਾਂਦਾ ਕਈ ਵਾਰ ਆਪਾਂ।
ਚੱਲ ਨਿਕਲ ਗਿਆ ਤਾਂ ਨਿਕਲ ਗਿਆ ਸਹੀ ਯਾਰ। ਆ ਨਿਕਲ ਗਿਆ ਨਾ, ਕਿਵੇਂ ਗਿਆ ਸਾਲਾ ਕੁੱਟੀ ਉਹ ਤੁਸੀਂ।